ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਪ ਨਾਰਾਇਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਨੂੰ ਸਦਾ ਨਮਸਕਾਰ ਹੈ। ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਲਾਹੀ ਨਾਮ, ਧੁਰ ਕੀ ਇਲਾਹੀ ਬਾਣੀ ਖਾਲਸਾ ਜੀ ਸਦਾ ਸੁੱਖ ਦੇਣ ਵਾਲੀ ਹੈ। ਇਸ ਬਾਣੀ ਨੂੰ ਪੜ੍ਹਿਆ ਸੁਣਿਆ ਮਹਾਰਾਜ ਦੀ ਕਿਰਪਾ ਸਦਕਾ ਸਰੀਰ ਦੇ ਗੁੱਝੇ ਭੇਦਾਂ ਦਾ ਪਤਾ ਲੱਗਦਾ। ਬਾਣੀ ਨੂੰ ਵਿਚਾਰਨ ਵਾਲਾ ਮਨੁੱਖ, ਬਾਣੀ ਪੜ੍ਹਨ ਵਾਲਾ ਮਨੁੱਖ ਖਾਲਸਾ ਜੀ ਸੂਝਵਾਨ ਹੋਇਆ ਹੋ ਜਾਇਆ ਕਰਦਾ। ਕਿਸੇ ਪ੍ਰਕਾਰ ਦੀ ਵਿਚਾਰ ਹੋਵੇ, ਕਿਸੇ ਪ੍ਰਕਾਰ ਦਾ ਖਾਲਸਾ ਜੀ ਕੋਈ ਨਿਰਣਾ ਹੋਵੇ, ਤੇ ਆਮ ਕਰਕੇ ਲੋਕ ਉਹਨਾਂ ਕੋਲੇ ਪਹਿਲਾਂ ਜਾਂਦੇ ਹੁੰਦੇ ਸੀ ਜਿਹੜਾ ਕੋਈ ਗੁਰਮੁਖ ਹੋਇਆ ਕਰਦਾ ਸੀ, ਚਾਹੇ ਕੋਈ ਮੌਲਵੀ ਸੀ, ਚਾਹੇ ਕੋਈ ਪੰਡਤ ਸੀ। ਤੇ ਖਾਲਸਾ ਜੀ ਇਹਨਾਂ ਨੂੰ ਮਹਾਰਾਜ ਜੀ ਦੇ ਨਾਮ ਦਾ ਗਿਆਨ ਹੋਣਾ, ਸੋ ਇਸੇ ਕਰਕੇ ਲੋਕ ਆਪਣੇ ਸ਼ੰਕੇ, ਆਪਣੇ ਨਿਰਣੇ, ਆਪਣੇ ਸਵਾਲ ਲੈ ਕੇ ਇਹਨਾਂ ਮਹਾਂਪੁਰਸ਼ਾਂ ਦੇ ਕੋਲ ਜਾਇਆ ਕਰਦਾ ਸੀ ਕਰਦੇ ਸੀ। ਤੇ ਸੋ ਇਹੀ ਚੀਜ਼ ਜਿਹੜੀ ਹੈ ਉਹ ਗੁਰੂ ਸਾਹਿਬ ਤੋਂ ਮਿਲਦੀ ਹੈ। ਹੁਣ ਅੱਜ ਕੋਈ ਸੰਤ ਹੈ, ਕੋਈ ਸਾਧੂ ਹੈ, ਆਪਾਂ ਉਹਨਾਂ ਦਾ ਕਿੰਨਾ ਅਦਬ ਸਤਿਕਾਰ ਕਰਦੇ ਹਾਂ, ਪਰ ਖਾਲਸਾ ਜੀ ਉਹ ਸੰਤ ਕਿਵੇਂ ਬਣਿਆ? ਗੁਰੂ ਕੀ ਬਾਣੀ ਪੜ੍ਹ ਕੇ, ਗੁਰੂ ਕਾ ਨਾਮ ਜਪ ਕੇ। ਉਹ ਸਾਧੂ ਕਿਵੇਂ ਬਣਿਆ? ਨਾਮ ਜਪ ਕੇ। ਉਹ ਬ੍ਰਹਮ ਗਿਆਨੀ ਕਿਵੇਂ ਬਣਿਆ? ਗੁਰੂ ਨਾਨਕ ਸਾਹਿਬ ਦੀ ਸੇਵਾ ਕਰਕੇ। ਸੋ ਆਪਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਕੁਝ ਵੀ ਨਹੀਂ ਜਾਣਦੇ। ਕਈ ਵਾਰ ਇਉਂ ਹੋ ਜਾਂਦਾ ਖਾਲਸਾ ਜੀ, ਬੰਦਾ ਧੁਰ ਕੀ ਬਾਣੀ ਨੂੰ ਨਿੰਦਦਾ ਤੇ ਜਿਹੜਾ ਕੋਈ ਘਰੇ ਆ ਕੇ ਬੰਦਾ ਬਹਿੰਦਾ ਉਹਨੂੰ ਖਾਲਸਾ ਜੀ ਉਹ ਹੱਥਾਂ ਤੇ ਚੁੱਕ ਲੈਂਦਾ ਤੇ ਗੁਰੂ ਕੀ ਬਾਣੀ ਨੂੰ ਨਿੰਦ ਦਿੰਦਾ। ਪਰ ਉਹ ਮੂਰਖ ਨੂੰ ਇਹ ਨਹੀਂ ਪਤਾ ਲੱਗਦਾ ਵੀ ਗੁਰੂ ਕੀ ਬਾਣੀ ਨੇ ਹੀ ਤੇ ਉਹ ਸੰਤ ਬਣਾਇਆ। ਗੁਰੂ ਕੀ ਬਾਣੀ ਤੋਂ ਬਿਨਾਂ, ਗੁਰੂ ਅਕਾਲ ਪੁਰਖ ਤੋਂ ਬਿਨਾਂ ਖਾਲਸਾ ਜੀ ਕੋਈ ਵੀ ਪਦਵੀ ਜਿਹੜੀ ਉਹ ਪ੍ਰਾਪਤ ਨਹੀਂ ਹੋ ਸਕਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੁੱਖ ਰੱਖੀਏ, ਸਤਿਗੁਰਾਂ ਨੂੰ ਮੁੱਖ ਰੱਖ ਕੇ ਚੱਲੀਏ, ਫਿਰ ਖਾਲਸਾ ਜੀ ਜਿਹੜੇ ਰਸਤੇ ਹਨ ਉਹ ਆਪਣੇ ਆਪ ਖੁੱਲ੍ਹਦੇ। ਜ਼ਿੰਦਗੀ ਦਾ ਜਿਹੜਾ ਰਸਤਾ ਹੈ ਸੁਖਾਲਾ ਹੋ ਜਾਂਦਾ, ਦੁੱਖਾਂ ਦਾ ਨਾਸ਼ ਹੋ ਜਾਂਦਾ, ਅੰਤਰ ਆਤਮਿਕ ਗਿਆਨ ਆ ਜਾਂਦਾ। ਤੇ ਜਿਨ੍ਹਾਂ ਮਨੁੱਖਾਂ ਦੇ ਕੋਲ ਖਾਲਸਾ ਜੀ ਗਿਆਨ ਹੀ ਨਹੀਂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਸਿੱਖ ਵੀ ਹੋਈਏ ਤੇ ਗਿਆਨ ਕਿਸੇ ਪ੍ਰਕਾਰ ਦੀ ਸੋਝੀ ਨਾ ਹੋਵੇ, ਅਫਸੋਸ ਵਾਲੀ ਗੱਲ ਹੈ ਕਿ ਬਹੁਤੇ ਲੋਕ ਜਿਨ੍ਹਾਂ ਨੂੰ ਖਾਲਸਾ ਜੀ ਕੱਖ ਵੀ ਨਹੀਂ ਪਤਾ। ਜਿਵੇਂ ਸ਼ਹੀਦੀ ਜੋੜ ਮੇਲੇ ਲੰਘ ਕੇ ਗਏ ਫਤਿਹਗੜ੍ਹ ਸਾਹਿਬ, ਉੱਥੇ ਪੁੱਛਿਆ ਗਿਆ ਖਾਲਸਾ ਜੀ ਕਈਆਂ ਨੂੰ ਕਿਸੇ ਪ੍ਰਕਾਰ ਕੋਈ ਸੋਝੀ ਨਹੀਂ। ਕੋਈ ਆਪਣੇ ਸ਼ਹੀਦਾਂ ਬਾਰੇ ਪੁੱਛਿਆ ਜਾਵੇ, ਬਾਬਾ ਦੀਪ ਸਿੰਘ ਸਾਹਿਬ ਬਾਰੇ ਪੁੱਛਿਆ ਜਾਵੇ, ਬਾਬਾ ਨੋਧ ਸਿੰਘ ਸਾਹਿਬ ਬਾਰੇ ਪੁੱਛਿਆ ਜਾਵੇ, ਜਾਂ ਖਾਲਸਾ ਜੀ ਗੁਰੂ ਮਹਾਰਾਜ ਜੀਆਂ ਦੇ ਜੀਵਨ ਬਾਰੇ ਕੁਝ ਪੁੱਛਿਆ ਜਾਵੇ, ਤੇ ਆਪਣੇ ਆਪ ਨੂੰ ਸਿੱਖ ਅਖਾਉਣ ਵਾਲਾ ਉਹ ਖਾਲਸਾ ਜੀ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਦੇ ਸਕਦਾ। ਕਿਉਂਕਿ ਜੇ ਗੁਰੂ ਵਾਲੇ ਹਾਂ ਤੇ ਆਪਣੇ ਗੁਰੂ ਦੀ ਕੱਲੀ ਕੱਲੀ ਗੱਲ ਦਾ ਪਤਾ ਹੋਣਾ ਚਾਹੀਦਾ, ਆਪਣੇ ਗੁਰੂ ਦੀ ਸਮਰੱਥਾ, ਆਪਣੇ ਗੁਰੂ ਦੀ ਮਹਿਮਾ, ਇਹ ਸਾਰੇ ਗੁਣ ਉਸ ਸਿੱਖ ਵਿੱਚ ਹੋਣੇ ਚਾਹੀਦੇ ਆ। ਫਿਰ ਖਾਲਸਾ ਜੀ ਉਹਦੀ ਕੋਈ ਮਹਾਰਾਜ ਦੇ ਥਾਂ, ਮਹਾਰਾਜ ਦੇ ਦਰਗਾਹ ਵਿੱਚ ਕੋਈ ਥਾਂ ਬਣਦੀ ਹੈ। ਤੇ ਬਹੁਤੇ ਲੋਕ ਖਾਲਸਾ ਜੀ ਉਹ ਨੇ ਜਿਨ੍ਹਾਂ ਨੂੰ ਗਿਆਨ ਕਿਸੇ ਪ੍ਰਕਾਰ ਦਾ ਨਹੀਂ ਤੇ ਹਰ ਥਾਂ ਟੰਗ ਅੜਾ ਲੈਣੀ, ਹਰ ਥਾਂ ਜਾ ਕੇ ਬਹਿਸ ਬਸਈਆ ਕਰ ਲੈਣਾ, ਉਹ ਉਹ ਮੂਰਖ ਹੋਇਆ ਕਰਦੇ। ਜਿਵੇਂ ਖਾਲਸਾ ਜੀ ਅੱਜ ਕੱਲ੍ਹ ਜਿਹੜਾ ਬੰਦਾ ਜਿਹੜਾ ਕਹਿੰਦਾ, ਜਿਹੜਾ ਨਾਰਮਲੀ ਸੋਚ ਲਈਏ ਤੇ ਇੱਕ ਮੁੱਦਾ ਹੈ ਕਿ ਜਿਹੜਾ ਚਟੰਗਾ ਹੈ ਜਾਂ ਮਾਸ ਖਾਣਾ, ਉਹ ਸਿੱਖ ਕੌਮ ਦੇ ਵਿੱਚ ਹੈ ਕਿ ਨਹੀਂ ਹੈ, ਇਹ ਆਮ ਕਰਕੇ ਗੱਲ ਖਾਲਸਾ ਜੀ ਇਹਦੇ ਉੱਤੇ ਰੌਲਾ ਪੈਂਦਾ। ਹੁਣ ਵੀ ਕਈ ਇਹੋ ਜਿਹੇ ਗੁਰਮੁਖ ਸੱਜਣ ਨੇ ਖਾਲਸਾ ਜੀ, ਗੁਰਮੁਖ ਜਿਹੜਾ ਨਾ ਉਹਦਾ ਮੁਖ ਸਿਰਫ ਤੇ ਸਿਰਫ ਗੁਰੂ ਵੱਲ ਹੈ, ਉਹ ਕਿਸੇ ਵੱਲ ਨਹੀਂ ਤੱਕਦਾ, ਕਿਸੇ ਦੀ ਗੱਲ 'ਚ ਨਹੀਂ ਆਉਂਦਾ। ਜਦੋਂ ਸਮਾਂ ਬਣਦਾ ਉਸ ਵੇਲੇ ਖਾਲਸਾ ਜੀ ਖੰਡਾ ਖੜਕਾਉਣ ਦੀ ਉਹ ਖੇਡ ਵਰਤਾਉਂਦਾ। ਜਿਵੇਂ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਵੇਖੋ ਮਹਾਰਾਜ ਜੀਆਂ ਨੇ, ਸਤਿਗੁਰਾਂ ਨੇ ਦਇਆ ਕੀਤੀ, ਬਾਬਾ ਦੀਪ ਸਿੰਘ ਸਾਹਿਬ ਜੀ ਹੁਣ ਅੰਮ੍ਰਿਤ ਛਕਿਆ, ਕਲਗੀਧਰ ਮਹਾਰਾਜ ਦੇ ਚਰਨਾਂ ਵਿੱਚ ਰਹੇ। ਉਸ ਤੋਂ ਬਾਅਦ ਸਾਰੀ ਖੇਡ ਆਪਾਂ ਨੂੰ ਪਤਾ ਵਾਪਰੀ, ਮਹਾਰਾਜ ਜੀਆਂ ਦਾ ਪਰਿਵਾਰ ਵਿਛੋੜਿਆ ਗਿਆ, ਫਿਰ ਉਹ ਤੋਂ ਬਾਅਦ ਸ਼ਹੀਦ ਹੋ ਗਏ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ, ਸਤਿਗੁਰਾਂ ਦਾ ਸਾਰਾ ਪਰਿਵਾਰ ਹੀ। ਸੋ ਇਸੇ ਪ੍ਰਕਾਰ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਫਿਰ ਮਹਾਰਾਜ ਨੇ ਸੱਦਿਆ, ਕਲਮਾਂ ਘੜ ਤੇ ਦਵਾਤ ਜਿਹੜੀ ਬਣਾਉਣ ਦਾ, ਸ਼ਾਹੀ ਬਣਾਉਣ ਦਾ ਕੰਮ ਮਹਾਰਾਜ ਨੇ ਸੌਂਪਿਆ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਇਹ ਹੁਕਮ ਲਾਇਆ, ਮਹਾਰਾਜ ਦੱਖਣ ਨੂੰ ਚਲੇ ਗਏ, ਬਾਬਾ ਦੀਪ ਸਿੰਘ ਸਾਹਿਬ ਵੀ ਗਏ। ਉਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਭੇਜ ਦਿੱਤਾ ਗਿਆ ਵੀ ਤੁਸੀਂ ਜਿਹੜਾ ਸ੍ਰੀ ਦਮਦਮਾ ਸਾਹਿਬ ਦਾ ਕਾਰਜਕਾਰ ਜੋ ਵੀ ਕੰਮਕਾਜ ਹੈ ਉਹ ਤੁਸੀਂ ਸਾਂਭਣਾ। ਤੇ ਖਾਲਸਾ ਜੀ ਉੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀ ਕਿਰਿਆ ਕਰਦੇ ਰਹੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹੱਥੀਂ ਸਰੂਪ ਲਿਖੇ, ਸ੍ਰੀ ਦਸਮ ਗ੍ਰੰਥ ਮਹਾਰਾਜ ਦੀ ਬਾਣੀ ਲਿਖੀ। ਸੋ ਇਸੇ ਪ੍ਰਕਾਰ ਇੱਕ ਸਰੂਪ ਖਾਲਸਾ ਜੀ ਅਰਬੀ ਦੇ ਵਿੱਚ ਲਿਖਿਆ ਜਿਹੜਾ ਬਗਦਾਦ ਵਿੱਚ ਹੈ। ਤੇ ਉਹ ਇਹਦੇ ਵਿੱਚ ਸਾਡੇ ਲੋਕ ਜਿਹੜੇ ਬਹੁਤੇ ਪੱਗਾਂ ਵਾਲੇ, ਜਿਨ੍ਹਾਂ ਨੂੰ ਮੈਂ ਬੁੱਝੜ ਕਹੂੰਗਾ, ਜਿਹੜੇ ਕਹਿੰਦੇ ਦਸਮ ਪਾਤਸ਼ਾਹ ਦੀ ਬਾਣੀ ਹੈ ਨਹੀਂ। ਜਿਵੇਂ ਖਾਲਸਾ ਜੀ ਇੱਕ ਪੋਡਕਾਸਟ ਤੇ ਮਸ਼ਹੂਰ ਹੋ ਰਿਹਾ ਬੰਦਾ, ਕਹਿੰਦੇ ਇਹ ਕਲਗੀਧਰ ਮਹਾਰਾਜ ਦੀ ਕੋਈ ਰਚਨਾ ਨਹੀਂ, ਇਹ ਬਾਅਦ 'ਚ ਇਕੱਤਰ ਹੋਈ ਹੈ। ਜੇ ਬਾਅਦ 'ਚ ਇਕੱਤਰ ਹੋਈ ਹੈ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਹੱਥ ਲਿਖਤ ਸਰੂਪ ਕਿਵੇਂ ਉਹ ਉਹ ਜਿਹੜਾ ਸ੍ਰੀ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਪਿਆ, ਉਹ ਕਿਵੇਂ ਖਾਲਸਾ ਜੀ ਉਹ ਉਹ ਕਿੱਥੋਂ ਆ ਗਿਆ ਸਰੂਪ ਜੇ ਬਾਣੀ ਬਾਅਦ ਵਿੱਚ ਕਿਸੇ ਨੇ ਲਿਖੀ ਹੈ? ਪਤਾ ਨਹੀਂ ਇਹਨਾਂ ਦੇ ਮੱਤ ਨਹੀਂ ਕੰਮ ਕਰਦੀ, ਦਿਮਾਗ ਨਹੀਂ ਕੰਮ ਕਰਦਾ ਵੀ ਇਹ ਕਿਹੋ ਜਿਹੇ ਲੋਕ ਬੋਲ ਬੋਲਦੇ। ਫਿਰ ਖਾਲਸਾ ਜੀ ਦੂਸਰੀ ਗੱਲ ਜਿਹੜੀ ਇਹਨਾਂ ਨੇ ਚੁੱਕੀ ਹੈ ਕਿ ਸਿੱਖ ਪੰਥ ਦੇ ਵਿੱਚ ਮਾਸ ਖਾਣਾ ਚਾਹੀਦਾ ਕਿ ਨਹੀਂ ਜਾਣਾ ਜਾਣਾ ਚਾਹੀਦਾ। ਖਾਲਸਾ ਜੀ ਮਾਸ ਨਹੀਂ ਖਾਣਾ ਚਾਹੀਦਾ ਸਿੱਖ ਨੂੰ, ਪਰ ਕਿਹੜਾ ਮਾਸ? ਜਿਹੜਾ ਦੁਕਾਨਾਂ ਤੋਂ ਮਿਲਦਾ, ਜਿਹੜਾ ਟੁੱਕਿਆ ਜਾਂਦਾ, ਜਾਂ ਜਿਹੜਾ ਪ੍ਰਥਾ ਖਾਲਸਾ ਜੀ ਜਿਵੇਂ ਆਮ ਕਰਕੇ ਲੋਕ ਆ ਜਿਹੜੀਆਂ ਕੋਈ ਬੱਕਰੀਆਂ ਬਿਮਾਰ ਹੋ ਜਾਂਦੀਆਂ ਉਹਨਾਂ ਨੂੰ ਵੱਢ ਕੇ ਤੇ ਦੁਕਾਨਾਂ ਤੇ ਵੇਚਿਆ ਜਾਂਦਾ, ਹੋਰ ਕਈ ਪ੍ਰਕਾਰ ਦੇ ਧੋਖੇ ਨਾਲ ਮੀਟ ਵੇਚਿਆ ਜਾਂਦਾ, ਇਹ ਵਿਵਰਜਿਤ ਹੈ ਸਿੱਖ ਨੂੰ, ਸਿੱਖ ਨਹੀਂ ਖਾ ਸਕਦਾ, ਕਦੇ ਨਹੀਂ ਖਾ ਸਕਦਾ। ਤੇ ਖਾਲਸਾ ਜੀ ਜੇ ਸਿੱਖ ਨੇ ਖਾਣਾ ਤੇ ਸਿੱਖ ਜਿਹੜਾ ਉਹ ਚਟੰਗੇ ਦਾ ਪਾਠ ਜਿਹੜਾ ਜਦੋਂ ਚੰਡੀ ਦਾ ਵਾਰ ਹੋਵੇ ਜਾਂ ਦਸਵੇਂ ਪਾਤਸ਼ਾਹ ਦੀ ਦਸਮ ਗ੍ਰੰਥ ਦਾ ਪਾਠ ਹੋਵੇ ਤਾਂ ਉਸ ਵੇਲੇ ਖਾਲਸਾ ਜੀ ਉਹ ਜਿਹੜਾ ਚਟੰਗਾ ਹੁੰਦਾ ਉਹ ਚਟੰਗਾ ਸਿੰਘ ਛਕ ਸਕਦਾ ਜੇ ਉਹਦੀ ਖੁਸ਼ੀ ਹੈ। ਨਾ ਤੇ ਸਿੱਖੀ ਮਾਸ ਖਾਣ ਨਾਲ ਖਾਲਸਾ ਜੀ ਪਾਈ ਜਾਂਦੀ ਹੈ ਤੇ ਨਾ ਸਿੱਖੀ ਬਿਨਾਂ ਮਾਸ ਖਾਇਆਂ ਪਾਈ ਜਾਂਦੀ ਹੈ। ਇਹ ਲੋਕਾਂ ਨੂੰ ਮਹਾਰਾਜ ਨੇ ਇਹ ਜਿਹੜਾ ਉਹ ਸ਼ਬਦ ਆਉਂਦਾ ਹੈ ਕਿ ਮਾਸ ਮਾਸ ਕਰ ਮੂਰਖ ਝਗੜੇ ਤੇ ਗਿਆਨ ਧਿਆਨ ਨਹੀਂ ਜਾਣਾ। ਸੋ ਇਹ ਵਾਲਾ ਜਿਹੜੀ ਤੁਕ ਹੈ ਇਹਨੂੰ ਖਾਲਸਾ ਜੀ ਖਾਣ ਵਾਲੇ ਵੀ ਲਾਈ ਜਾਂਦੇ ਤੇ ਨਾ ਖਾਣ ਵਾਲੇ ਵੀ ਲਾਈ ਜਾਂਦੇ। ਇੱਥੇ ਗੱਲ ਹੈ, ਖੇਡ ਸਾਰੀ ਹੈ ਖਾਲਸਾ ਜੀ ਅੰਤਰ ਆਤਮੇ ਦੀ।
ਜਿੱਦਾਂ ਹੁਣ ਖਾਲਸਾ ਜੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਵੀ ਇੱਕ ਸਪੀਚ, ਬਹੁਤ ਸਪੀਚਾਂ ਨੇ ਮਹਾਂਪੁਰਸ਼ਾਂ ਦੀਆਂ ਖਾਲਸਾ ਜੀ, ਇਹਨਾਂ ਲੋਕਾਂ ਨੇ ਜਿਹੜੇ ਨਹੀਂ ਖਾਂਦੇ ਉਹਨਾਂ ਨੇ ਉਹ ਗੱਲਾਂ ਬਾਹਰ ਨਹੀਂ ਕੱਢੀਆਂ, ਦੂਜੀਆਂ ਕੱਢ ਦਿੱਤੀਆਂ। ਹੁਣ ਸਪੀਚ ਇੱਕ ਵਾਇਰਲ ਹੁੰਦੀ ਹੈ ਕਿ ਸੰਤਾਂ ਨੂੰ ਕੋਈ ਪੁੱਛਦਾ ਵੀ ਆਪਣਾ ਵੀ ਬਾਬਾ ਜੀ ਦਸਮ ਪਾਤਸ਼ਾਹ ਮਹਾਰਾਜ ਦੀ ਬਾਣੀ ਦੀ ਮਰਿਆਦਾ ਕੀ ਹੈ, ਤੇ ਮਹਾਂਪੁਰਸ਼ ਕਹਿੰਦੇ ਵੀ ਭਾਈ ਜੇ ਮਰਿਆਦਾ ਪੁੱਛਣੀ ਹੈ ਤੇ ਫਿਰ ਤੁਸੀਂ ਨਿਹੰਗਾਂ ਸਿੰਘਾਂ ਕੋਲੇ ਜਾਓ। ਆਮ ਕਰਕੇ ਤੁਸੀਂ ਸੁਣੀ ਹੋਣੀ ਹੈ। ਹੁਣ ਖਾਲਸਾ ਜੀ ਉਹ ਸਪੀਚ ਆ ਗਈ ਹੈ ਬਾਹਰ, ਤੇ ਉਹਦੇ ਵਿੱਚ ਉਹਨਾਂ ਨੇ ਕਹਿਣਾ ਕੀਤਾ ਕਿ ਜੇ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਭਾਈ ਪਾਠ ਕਰਾਉਣਾ ਤੇ ਪੰਜ ਪੰਜ ਬੱਕਰੇ ਨਿਹੰਗ ਸਿੰਘ ਪਹਿਲਾਂ ਝਟਕਾਉਂਦੇ ਆ ਸ਼ੁਰੂ ਕਰਨ ਵੇਲੇ, ਤੇ ਖਾਲਸਾ ਜੀ ਪੰਜ ਬੱਕਰੇ ਮੱਧ ਤੇ ਤੇ ਪੱਚੀ ਬੱਕਰੇ ਜਦੋਂ ਭੋਗ ਪੈਂਦਾ ਉਸ ਵੇਲੇ, ਤੇ ਪੂਰਾ ਦਲ ਪੰਥ ਇਕੱਠਾ ਹੁੰਦਾ ਜਿਸ ਵੇਲੇ ਖਾਲਸਾ ਜੀ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਭੋਗ ਪੈਂਦਾ। ਤੇ ਮਹਾਂਪੁਰਸ਼ ਕਹਿੰਦੇ ਭਾਈ ਅਸੀਂ ਤਾਂ ਕਰਦੇ ਨਹੀਂ, ਤੇ ਇਹ ਨਿਹੰਗ ਸਿੰਘ ਤੁਹਾਨੂੰ ਦੱਸ ਸਕਦੇ, ਉਹ ਕਰਦੇ ਆ। ਇਸ ਕਰਕੇ ਖਾਲਸਾ ਜੀ ਇਹ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਦੀ ਮਰਿਆਦਾ ਹੈ। ਤੇ ਚਟੰਗਾ ਜਿਹੜਾ ਹੈ ਉਹ ਖਾਲਸੇ ਪੰਥ ਵਿੱਚ ਪ੍ਰਵਾਨ ਹੈ। ਖੁੱਲ੍ਹਾ ਮੀਟ ਛਕਣਾ, ਬਾਹਰੋਂ ਛਕ ਲੈਣਾ, ਆਂਡੇ ਛਕੀ ਜਾਣੇ, ਉਹ ਖਾਲਸਾ ਜੀ ਸਾਰਾ ਕੁਝ ਗਲਤ ਹੈ। ਤੇ ਇਹਦੇ ਵਿੱਚ ਹੁਣ ਵਿਵਾਦੀ ਬਣੇ ਹੋਏ ਆ ਸਾਡੇ ਗੁਰਸਿੱਖ ਜਿਹੜੇ ਬਾਣੀ ਪੜ੍ਹਦੇ ਆ, ਤੇ ਉਹ ਖਾਲਸਾ ਜੀ ਕਹਿੰਦੇ ਆ ਵੀ ਮੀਟ ਨਹੀਂ ਖਾਣਾ ਚਾਹੀਦਾ, ਇਹ ਨਿਹੰਗ ਸਿੰਘ ਜਿਹੜੇ ਆ ਗਲਤ ਆ, ਇੱਦਾਂ ਆ ਉੱਦਾਂ ਆ, ਕਈ ਗੱਲਾਂ। ਤੇ ਖਾਲਸਾ ਜੀ ਮੇਰਾ ਇੱਕ ਪ੍ਰਸ਼ਨ ਹੈ, ਦਾਸ ਨਹੀਂ ਛਕਦਾ, ਮੈਂ ਤੁਹਾਨੂੰ ਵਾਰ-ਵਾਰ ਵੀ ਇਹ ਗੱਲ ਕਹਿਣਾ ਕਿ ਮੈਂ ਖੁਦ ਨਹੀਂ ਛਕਦਾ, ਪਰ ਮੈਂ ਵਿਰੋਧ ਨਹੀਂ ਕਰਦਾ, ਕਿਉਂਕਿ ਹੁਣ ਚੰਗੀ ਚੰਡੀ ਦੇ ਜਾਪ ਨਾਲ ਕਈਆਂ ਦੇ ਖਾਲਸਾ ਜੀ ਕਾਰਜ ਸਵਰੇ ਆ, ਕਈਆਂ ਦੇ ਘਰਾਂ ਵਿੱਚ ਸੁੱਖ ਮਹਾਰਾਜ ਨੇ ਵਰਤਾਏ ਆ, ਉਹ ਐਵੇਂ ਵਰਤਾਏ ਆ। ਸੋ ਮੈਂ ਇੱਕ ਪ੍ਰਸ਼ਨ ਕਰਨਾ ਚਾਹੁੰਦਾ ਹਾਂ, ਆਪ ਸੰਗਤਾਂ ਵਿੱਚੋਂ ਵੀ ਦੱਸ ਸਕਦੇ ਹੋ ਤੇ ਜਾਂ ਕੋਈ ਹੋਰ ਸੁੱਖ ਸੁਣਦਾ ਹੋਵੇ ਜ਼ਰੂਰ ਦੱਸੇ ਭਾਈ, ਕਿ ਜੇ ਨਿਹੰਗ ਸਿੰਘ ਜਿਹੜਾ ਬੱਕਰਾ ਖਾਣਾ ਖਾਲਸੇ ਪੰਥ ਵਿੱਚ ਪ੍ਰਵਾਨ ਨਹੀਂ, ਤੇ ਬੱਕਰਾ ਖਾਣਾ ਮਨਮੁਖਾਂ ਦੀ ਖੇਡ ਹੈ। ਬਹੁਤੇ ਗਿਆਨੀ ਇਹ ਕਹਿੰਦੇ ਆ ਨਾ ਵੀ ਜ਼ਿਆਦਾਤਰ ਲੋਕ ਇਹ ਕਹਿੰਦੇ ਆ ਕਿ ਜਿਹੜਾ ਬੱਕਰਾ ਖਾਣਾ ਤੇ ਇਹ ਮੀਟ ਖਾਣਾ ਆ, ਸਿੰਘ ਖਾਂਦੇ ਜਿਹੜਾ, ਇਹਨਾਂ ਇਹ ਗੁਰਸਿੱਖ ਨਹੀਂ ਹੈਗੇ, ਇਹ ਸਿੱਖ ਨਹੀਂ ਹੈਗੇ। ਤੇ ਖਾਲਸਾ ਜੀ ਮੇਰਾ ਇੱਕ ਪ੍ਰਸ਼ਨ ਹੈ, ਜੇ ਉਹ ਮੀਟ ਨਹੀਂ ਮੀਟ ਖਾਂਦੇ ਆ, ਉਹ ਸਿੱਖ ਨਹੀਂ ਹੈਗੇ, ਤੇ ਫਿਰ ਉਹਨਾਂ ਦੇ ਬਚਨ ਕਿੱਦਾਂ ਪੂਰੇ ਹੁੰਦੇ? ਮੈਨੂੰ ਉਹ ਸਮਝ ਨਹੀਂ ਆਉਂਦੀ ਵੀ ਉਹ ਜਿਹੜਾ ਅੰਮ੍ਰਿਤ ਵੇਲੇ ਸਵਾ ਬਾਰਾਂ ਉੱਠ ਕੇ ਜਾਪ ਕਰਦੇ ਆ, ਸਵਾ ਬਾਰਾਂ ਉੱਠ ਕੇ ਇਸ਼ਨਾਨ ਕਰ ਲੈਣਾ ਦਲ ਪੰਥ ਨੇ ਖਾਲਸਾ ਜੀ, ਜੈਕਾਰੇ ਛੱਡੇ ਜਾਂਦੇ, ਰਗੜੇ ਲੱਗ ਜਾਂਦੇ, ਗੁਰੂ ਸਾਹਿਬ ਦੀ ਕਿਰਪਾ ਨਾਲ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋ ਜਾਂਦਾ। ਆਸਾ ਦੀ ਵਾਰ ਖਾਲਸਾ ਜੀ ਸਾਰਿਆਂ ਦਲਾਂ ਪੰਥਾਂ ਵਿੱਚ ਲੱਗਦੀ ਹੈ। ਕੀ ਤੁਸੀਂ ਮੈਨੂੰ ਦੱਸੋ ਜਿਹੜੇ ਆਮ ਪਿੰਡਾਂ ਦੇ ਗੁਰ ਗੁਰੂ ਘਰ ਨੇ, ਕੀ ਉਹਨਾਂ ਦੇ ਵਿੱਚ ਕਦੀ ਆਸਾ ਦੀ ਵਾਰ ਸੁਣੀ ਆ ਤੁਸੀਂ? ਜਦੋਂ ਦਾ ਗੁਰੂ ਘਰ ਬਣਿਆ ਹੋਵੇ ਕਦੇ ਸੁਣਿਆ ਕਿ ਕਿਸੇ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਹੋਵੇ? ਹਾਲਾਂਕਿ ਸਾਨੂੰ ਹੁਕਮ ਹੈ ਕਿ ਆਸਾ ਦੀ ਵਾਰ ਜਿਹੜੀ ਅੰਮ੍ਰਿਤ ਵੇਲੇ ਜ਼ਰੂਰ ਲੱਗਣੀ ਚਾਹੀਦੀ ਹੈ ਹਰ ਇੱਕ ਗੁਰੂ ਘਰ ਵਿੱਚ। ਮਹਾਰਾਜ ਜੀਆਂ ਨੇ ਆਸਾ ਦੀ ਵਾਰ ਦਾ ਪਾਠ ਸੁਣਿਆ ਸੀ ਜਿਸ ਵੇਲੇ ਖਾਲਸਾ ਜੀ ਸਰਸਾ ਦੇ ਉੱਤੇ ਵਿਛੋੜਾ ਪਿਆ ਸੀ, ਮਹਾਰਾਜ ਨੇ ਆਪ ਕੀਰਤਨ ਕਰਕੇ ਆਸਾ ਦੀ ਵਾਰ ਲਾਉਣਾ ਕੀਤੀ ਸੀ। ਤੇ ਇਹ ਗੁਰੂ ਘਰਾਂ ਦੇ ਵਿੱਚ ਆਸਾ ਦੀ ਵਾਰ ਲੱਗੀ ਕਦੇ ਵੇਖੀ ਹੈ? ਪਰ ਦਲਾਂ ਪੰਥਾਂ 'ਚ ਅੱਜ ਵੀ ਲੱਗਦੀ।
ਦਲਾਂ ਪੰਥਾਂ ਦੇ ਵਿੱਚ ਆਸਾ ਦੀ ਵਾਰ ਲੱਗਦੀ ਹੈ, ਦਲਾਂ ਪੰਥਾਂ ਦੇ ਵਿੱਚ ਪੂਰਾ ਨਿਤਨੇਮ ਹੁੰਦਾ ਹੈ, ਦਲਾਂ ਪੰਥਾਂ ਦੇ ਵਿੱਚ ਖਾਲਸਾ ਜੀ ਪੂਰੀ ਮਰਿਆਦਾ ਦੇ ਨਾਲ ਮਹਾਰਾਜ ਦਾ ਕੜਾਹ ਪ੍ਰਸ਼ਾਦ ਤਿਆਰਾ ਜਾਂ ਤਿਆਰ ਕੀਤਾ ਜਾਂਦਾ। ਜਪਜੀ ਸਾਹਿਬ ਦਾ ਸੰਪੂਰਨ ਪਾਠ, ਆਨੰਦ ਸਾਹਿਬ ਦਾ ਸੰਪੂਰਨ ਪਾਠ ਪੜ੍ਹ ਕੇ ਫਿਰ ਖਾਲਸਾ ਜੀ ਮਹਾਰਾਜ ਦੀ ਰਹਿਤ ਮਰਿਆਦਾ ਅਨੁਸਾਰ ਦੋ ਚਾਰ ਸਿੰਘ ਲੱਗ ਕੇ ਉਹ ਤਿਆਰ ਕਰਦੇ ਆ। ਝੰਡਾ ਧਖਾਉਣ ਵਾਸਤੇ ਵੇਲੇ ਅਰਦਾਸ ਹੁੰਦੀ ਆ ਲੋਹ ਲੰਗਰ ਤਿਆਰ ਕਰਨ ਵਾਸਤੇ। ਗੁਰੂ ਘਰਾਂ 'ਚ ਵੇਲੇ ਵਿੱਚ ਲੋਹ ਲੰਗਰ ਦੀ ਖਾਲਸਾ ਜੀ ਅਰਦਾਸ ਨਹੀਂ ਹੁੰਦੀ, ਪਰ ਨਿਹੰਗਾਂ ਸਿੰਘਾਂ 'ਚ ਹੁੰਦੀ ਆ। ਇਹ ਕੌਣ ਲੋਕ ਨੇ ਜਿਹੜੇ ਇਹ ਗੱਲ ਕਰਦੇ? ਜੇ ਭਾਈ ਮੀਟ ਖਾਣ ਦੇ ਨਾਲ ਸਿੱਖੀ ਨਹੀਂ ਮਿਲਦੀ ਤੇ ਫਿਰ ਮੈਨੂੰ ਇਹਦਾ ਜਵਾਬ ਦਿਓ ਵੀ ਉਹ ਨਿਹੰਗਾਂ ਸਿੰਘਾਂ ਦੇ ਬੋਲ ਕਿੱਦਾਂ ਪੂਰੇ ਹੁੰਦੇ ਆ? ਨਾਲੇ ਤਾਂ ਉਹ ਬੱਕਰਾ ਖਾਂਦੇ ਆ, ਨਾਲੇ ਉਹਨਾਂ ਦੇ ਕੋਲੇ ਸੰਗਤਾਂ ਢੁਕਦੀਆਂ, ਉਹਨਾਂ ਦੇ ਕੋਲੋਂ ਬਚਨ ਹੁੰਦੇ। ਦਾਸ ਖੁਦ ਆਪਣੀ ਗੱਲ ਕਰਦਾ, ਮੈਂ ਆਪਣੀ ਖਾਲਸਾ ਜੀ ਆਪਣਾ ਪ੍ਰੈਕਟੀਕਲ ਦਿੰਦਾ। ਦਾਸ ਦੇ ਘਰ ਭੁਜੰਗੀ ਹੋਇਆ, ਨਿਹੰਗਾਂ ਸਿੰਘਾਂ ਦੇ ਬਚਨਾਂ ਨਾਲ ਹੋਇਆ, ਤੇ ਦਾਸ ਨੂੰ ਉਹਨਾਂ ਦਾ ਇਹ ਬਚਨ ਸੀ ਜਿਸ ਵੇਲੇ ਉਹਨਾਂ ਨੇ ਅਰਦਾਸ ਕੀਤੀ ਕਿ ਮਹਾਰਾਜ ਜੀ ਇਹ ਸਿੰਘ ਨੂੰ ਮਹਾਰਾਜ ਇੱਕ ਭੁਜੰਗੀ ਬਖਸ਼ੋ ਆਪਣੇ ਦਰ ਦਾ, ਤੇ ਤੁਹਾਡੇ ਦਰ ਤੇ ਤੁਹਾਡੇ ਚਰਨਾਂ ਕਮਲਾਂ ਵਿੱਚ ਚਟੰਗੇ ਭੇਟ ਕਰਨਗੇ। ਤੇ ਖਾਲਸਾ ਜੀ ਦੋ ਬੱਕਰੇ ਸਿੰਘਾਂ ਨੇ ਮੇਰੇ ਕੋਲ ਮੰਗੇ, ਕਹਿੰਦੇ ਅਸੀਂ ਦੋ ਬੱਕਰੇ ਲਵਾਂਗੇ, ਤੇਰੇ ਘਰ ਪੁੱਤ ਹੋਵੇਗਾ। ਤੇ ਮਹਾਰਾਜ ਦੀ ਕਿਰਪਾ ਹੋਈ ਖਾਲਸਾ ਜੀ, ਸੱਚੇ ਪਾਤਸ਼ਾਹ ਨੇ ਕੀਤੀ ਕਿਰਪਾ, ਭੁਜੰਗੀ ਆ ਗਿਆ। ਤੇ ਖਾਲਸਾ ਜੀ ਉਹ ਬਿਮਾਰ ਹੋ ਗਿਆ, ਬਿਮਾਰ ਹੋ ਗਿਆ, ਸਭ ਨੂੰ ਪਤਾ ਹੈ, ਮੈਂ ਪੋਸਟ ਵੀ ਪਾਈ ਸੀ। ਉਹ ਬਿਮਾਰ ਕਾਫੀ ਰਿਹਾ, ਹੌਸਪੀਟਲ ਦੇ ਵਿੱਚ ਰਿਹਾ। ਤੇ ਖਾਲਸਾ ਜੀ ਜਿਸ ਦਿਨ ਮੈਂ ਚਟੰਗੇ ਦਿੱਤੇ ਉਸ ਦਿਨ ਤੋਂ ਮਹਾਰਾਜ ਦੀ ਦਇਆ ਹੋ ਗਈ। ਫਿਰ ਕਿਵੇਂ ਮਾੜੇ ਕਹਿ ਦਈਏ ਭਾਈ, ਜੇ ਤੁਹਾਡਾ ਵੱਸ ਹੀ ਨਹੀਂ ਪਿਆ, ਜੇ ਤੁਸੀਂ ਜਾਣਦੇ ਹੀ ਨਹੀਂ ਹੋ ਕਿ ਨਿਹੰਗ ਸਿੰਘ ਕੌਣ ਨੇ, ਉਹਨਾਂ ਦੇ ਵਿੱਚ ਕੀ ਕਲਾ ਹੈ, ਫਿਰ ਉਹਨਾਂ ਦੀਆਂ ਗੱਲਾਂ ਤੇ ਟਿੱਪਣੀਆਂ ਨਾ ਕਰੋ। ਪਹਿਲਾਂ ਦਲਾਂ ਪੰਥਾਂ ਦੇ ਵਿੱਚ ਆ ਕੇ ਰਹਿ ਕੇ ਵੇਖੋ। ਖਾਲਸਾ ਜੀ ਜੋ ਟਕਸਾਲ ਦੇ ਸਿੰਘ ਕਈ ਨਿਹੰਗਾਂ ਸਿੰਘਾਂ ਕੋ ਪੜ੍ਹਦੇ, ਅੱਜ ਵੀ ਨਿਹੰਗ ਸਿੰਘ ਟਕਸਾਲ ਦੇ ਵਿੱਚ ਪੜ੍ਹਾਉਂਦੇ ਨੇ। ਗਿਆਨੀ ਮਹਿਤਾਬ ਸਿੰਘ ਸਾਹਿਬ ਜੀ ਹੁਣੀ ਪਹਿਲਾਂ ਪੜ੍ਹਾਉਂਦੇ ਰਹੇ, ਹੁਣ ਗਿਆਨੀ ਨਿਹੰਗ ਸਿੰਘ ਬਾਬਾ ਧਰਮ ਸਿੰਘ ਸਾਹਿਬ ਉਹ ਉੱਥੇ ਖਾਲਸਾ ਜੀ ਸੰਥਿਆ ਦੇਣ ਜਾਂਦੇ ਨੇ। ਸੋ ਇਹ ਇੱਕ ਇਹੋ ਜਿਹੇ ਲੋਕ ਨੇ, ਕਿਹੜੇ ਲੋਕ ਨੇ ਜਿਹੜੇ ਇਹਨਾਂ ਨੂੰ ਨਿੰਦਦੇ ਕਿ ਆਹ ਨਹੀਂ ਹੈਗਾ ਤੇ ਉਹ ਨਹੀਂ ਹੈਗਾ। ਗਿਆਨੀ ਪ੍ਰਤਾਪ ਸਿੰਘ ਸਾਹਿਬ ਖਾਲਸਾ ਜੀ ਹਜੂਰ ਸਾਹਿਬ ਬੜਾ ਸਮਾਂ ਉਹਨਾਂ ਨੇ ਡਿਊਟੀ ਨਿਭਾਈ, ਹੁਣ ਵੀ ਨਿਭਾ ਰਹੇ। ਤੇ ਮਹਾਰਾਜ ਦਾ ਸਰੂਪ ਵੀ ਇੱਕ ਉਹ ਦਸਮ ਪਾਤਸ਼ਾਹ ਜੀ ਦਾ ਦਸਮ ਗ੍ਰੰਥ ਮਹਾਰਾਜ ਹੱਥੀਂ ਲਿਖ ਰਹੇ ਆ। ਤੇ ਖਾਲਸਾ ਜੀ ਉਹਨਾਂ ਦਾ ਬਚਨ ਸੀ ਵੀ ਉਹਨਾਂ ਦਾ ਬਹੁਤ ਵਾਰੀ ਬਚਨ ਹੋਇਆ ਸੰਤ ਬਾਬਾ ਕਰਤਾਰ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨਾਲ, ਤੇ ਉਹਨਾਂ ਨੇ ਇਹ ਕਹਿਣਾ ਕੀਤਾ ਸੀ ਵੀ ਖਾਲਸੇ ਪੰਥ ਵਿੱਚ ਜਿਹੜਾ ਚਟੰਗਾ ਇਹ ਮਨ੍ਹਾ ਨਹੀਂ ਹੈ, ਪਰ ਅਸੀਂ ਲੋਕਾਂ ਨੂੰ ਰੋਕਦੇ ਹਾਂ, ਕਿਉਂਕਿ ਜੇ ਲੋਕਾਂ ਨੂੰ ਅਸੀਂ ਕਹਿ ਦਿੱਤਾ ਲੋਕਾਂ ਨੇ ਖਾਣ ਵਾਲੇ ਪਾਸੇ ਹੋ ਜਾਣਾ, ਬੰਦਗੀ ਨਹੀਂ ਕਰਨੀ। ਇਹ ਖਾਲਸਾ ਜੀ ਕਾਰਨ ਸੀ ਕੋਈ ਉਸ ਵੇਲੇ ਲੋਕਾਂ ਨੂੰ ਡੱਕਣ ਦਾ। ਪਰ ਇਹ ਨਿੰਦ ਦੇਣਾ ਵੀ ਅਸੀਂ ਸਿੱਖ ਜ਼ਿਆਦਾ ਹਾਂ ਕਿਉਂਕਿ ਅਸੀਂ ਛਕਦੇ ਨਹੀਂ, ਇਹ ਇਹ ਜਿਹੜੀ ਮੂਰਖਤਾਈ ਨਹੀਂ ਕਰਨੀ ਚਾਹੀਦੀ। ਖਾਲਸੇ ਪੰਥ ਨੂੰ ਰਲ ਕੇ ਰਹਿਣਾ ਚਾਹੀਦਾ। ਮੇਨ ਬਾਣੀ ਹੈ, ਜਿਹਦੇ ਜਿਹਦੇ ਕੋਲੇ ਜਿੰਨੀ ਬਾਣੀ ਹੈ ਖਾਲਸਾ ਜੀ ਓਨਾ ਉਹ ਗੁਰੂ ਦੇ ਨੇੜੇ ਹੈ। ਨਾ ਮੀਟ ਖਾਣ ਵਾਲਾ ਗੁਰੂ ਦੇ ਨੇੜੇ ਹੈ ਤੇ ਨਾ ਖਾਲਸਾ ਜੀ ਛੱਡਣ ਵਾਲਾ ਗੁਰੂ ਦੇ ਨੇੜੇ ਹੈ। ਗੁਰੂ ਦੇ ਨੇੜੇ ਉਹ ਹੈ ਜਿਹਦੇ ਅੰਦਰ ਪ੍ਰੇਮ ਹੈ, ਜਿਹਦੇ ਅੰਦਰ ਸ਼ਰਧਾ ਹੈ, ਜਿਹੜੇ ਖਾਲਸਾ ਜੀ ਰਹਿਤ ਨਾਲ ਰਹਿਤ ਵਿੱਚ ਪੂਰੇ ਨੇ। ਤੇ ਮੈਂ ਤੇ ਅੱਜ ਤੱਕ ਨਿਹੰਗਾਂ ਸਿੰਘਾਂ ਦੇ ਵਿੱਚ ਪੂਰੀ ਰਹਿਤ ਵੇਖੀ ਹੈ। ਆਪਣਾ ਵਿਵੇਕ ਦਾ ਪਹਿਰਾ ਖਾਲਸਾ ਜੀ ਆਪਣਾ ਲਾ ਕੇ ਆਪ ਪਕਾ ਕੇ ਖਾਂਦੇ ਨੇ ਜਿਹੜੇ ਵਿਵੇਕੀ ਨੇ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਈ ਖੁੱਲ੍ਹੇ ਨੇ, ਵਿਵੇਕੀ ਨੇ ਜਿਹੜੇ। ਫਿਰ ਖਾਲਸਾ ਜੀ ਬਾਣੇ ਤੋਂ ਬਿਨਾਂ ਆਪਣੇ ਸਰੀਰ ਦੇ ਉੱਤੋਂ ਕਦੇ ਬਾਣਾ ਨਹੀਂ ਵਿਸਾਰਦੇ, ਬਾਣੀ ਬਾਣੇ ਦੇ ਧਾਰਨੀ ਨੇ।
ਤੇ ਦੋ ਟਾਈਮ ਮਹਾਰਾਜ ਦਾ ਹੁਕਮ ਹੈ ਕੇਸਾਂ ਦੇ ਵਿੱਚ ਕੰਘਾ ਕਰਨ ਦਾ। ਕੀ ਤੁਹਾਨੂੰ ਲੱਗਦਾ ਕਿ ਸਾਰੇ ਸਿੱਖ ਦੋ ਟਾਈਮ ਕੰਘਾ ਕਰਦੇ ਆ? ਨਹੀਂ ਕਰਦੇ। ਫਿਰ ਕਿਹੜੇ ਹਿਸਾਬ ਨਾਲ ਇਹ ਗੱਲਾਂ ਕਰਦੇ? ਇਹਨਾਂ ਤੋਂ ਬਚੋ, ਆਪਣਾ ਮਨ ਪਰਮੇਸ਼ਰ ਵੱਲ ਰੱਖੋ। ਗੁਰੂ ਖਾਲਸਾ ਜੀ ਮਹਾਰਾਜ ਦੇ ਘਰ ਵੱਡੀ ਕਿਰਪਾ ਹੈ, ਮਹਾਰਾਜ ਨੇ ਆਪੇ ਪਛਾਣ ਲੈਣਾ ਜਿਹਨੂੰ ਪਛਾਣਨਾ। ਸੋ ਸੱਚੇ ਪਾਤਸ਼ਾਹ ਦਇਆ ਕਰਨ। ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹਰ ਸਿੰਘ ਸਾਹਿਬ ਜੀ। ਸੋ ਖਾਲਸਾ ਜੀ, ਛਿਆਨਵੇਂ ਕਰੋੜ ਗੁਰੂ ਕਾ ਖਾਲਸਾ, ਜਿਹੜੇ ਸ਼ਹੀਦ ਸਿੰਘ ਨੇ ਜਿਨ੍ਹਾਂ ਨੂੰ ਮਹਾਰਾਜ ਨੇ ਵੱਡਾ ਬਲ ਬਖਸ਼ਿਆ। ਤੇ ਖਾਲਸਾ ਜੀ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਅਸਥਾਨਾਂ ਤੇ ਹਾਜ਼ਰ ਨਾਜ਼ਰ ਪ੍ਰਤੱਖ ਹੋ ਕੇ ਸਜੇ ਹੋਏ ਤੇ ਖਾਲਸਾ ਜੀ ਆਈਆਂ ਹੋਈਆਂ ਸੰਗਤਾਂ ਨੂੰ ਖੁਸ਼ੀਆਂ ਬਖਸ਼ ਰਹੇ। ਸੋ ਐਸੀ ਮਹਾਰਾਜ ਦੀ ਕਿਰਪਾ ਵਰਤਦੀ। ਇਹ ਖਾਲਸਾ ਜੀ ਜਿਹੜੀ ਹੱਡ ਬੀਤੀ ਆਈ ਹੈ, ਹੈ ਤਾਂ ਛੋਟੀ, ਪਰ ਆਪ ਜੀ ਨੂੰ ਸੁਣਾ ਦਿੰਨਾ ਕਿ ਕਿਵੇਂ ਮਹਾਰਾਜ ਨੇ ਕਿਰਪਾ ਕੀਤੀ। ਇਹ ਹੱਡ ਬੀਤੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਾਤਾ ਕਹਿੰਦੀ ਮੇਰੇ ਘਰ ਦੋ ਬੱਚੇ ਨੇ, ਮੇਰੀ ਇੱਕ ਕੁੜੀ ਹੈ, ਇੱਕ ਮੇਰਾ ਮੁੰਡਾ ਹੈ, ਤੇ ਮੇਰਾ ਘਰ ਵਾਲਾ ਉਹ ਐਕਸਪਾਇਰ ਹੋ ਗਿਆ ਸੀ ਤੇ ਉਹ ਪਹਿਲਾਂ ਬਿਜਲੀ ਮਹਿਕਮੇ ਦੇ ਵਿੱਚ ਸੀ। ਚਲੋ ਪੈਸਾ ਸਾਡੇ ਕੋਲੇ ਹੈਗਾ ਸੀ। ਮਹਾਰਾਜ ਦੀ ਕਿਰਪਾ ਨਾਲ ਦੋਵੇਂ ਬੱਚੇ ਪੜ੍ਹੇ, ਪੜ੍ਹ ਲਿਖ ਕੇ ਆਇਲਟਸ ਵਗੈਰਾ ਕਰ ਲਈ, ਉਸ ਤੋਂ ਬਾਅਦ ਪੇਪਰ ਦਿੱਤਾ ਤੇ ਬੈਂਡ ਜਿਹੜੇ ਕੁੜੀ ਦੇ ਆ ਗਏ, ਮੁੰਡੇ ਦੇ ਨਹੀਂ ਸੀ ਆਉਂਦੇ। ਤੇ ਕਹਿੰਦੇ ਕੁੜੀ ਦੇ ਬੈਂਡ ਆ ਗਏ ਸੀ, ਮੁੰਡੇ ਦੇ ਨਹੀਂ ਸੀ ਆਉਂਦੇ, ਪਰ ਕੁੜੀ ਦਾ ਜਿਹੜਾ ਸੀ ਉਹ ਵੀਜ਼ਾ ਨਹੀਂ ਸੀ ਲੱਗਦਾ। ਦੋ ਤਿੰਨ ਜਗ੍ਹਾ ਅਸੀਂ ਅਪਲਾਈ ਕੀਤਾ ਪਰ ਉਹਦਾ ਵੀਜ਼ਾ ਨਹੀਂ ਸੀ ਆਉਂਦਾ। ਤੇ ਅਸੀਂ ਦਿੱਕਤ ਪਰੇਸ਼ਾਨੀ ਵਿੱਚ ਹੀ ਸਾਂ ਵੀ ਪਤਾ ਨਹੀਂ ਸ਼ਾਇਦ ਆਉਣਾ ਕਿ ਨਹੀਂ ਆਉਣਾ, ਕਿਉਂਕਿ ਦੋਵੇਂ ਬੱਚੇ ਕਹਿੰਦੇ ਸੀ ਮੈਂ ਅਸੀਂ ਬਾਹਰ ਜਾਣਾ ਚਾਹੁੰਦੇ ਹਾਂ, ਬਾਹਰ ਜਾ ਕੇ ਪੜ੍ਹਾਂਗੇ ਲਿਖਾਂਗੇ ਤੇ ਮਾਤਾ ਜੀ ਤੁਹਾਨੂੰ ਵੀ ਲੈ ਜਾਂਗੇ, ਨਾ ਉੱਥੇ ਪਹੁੰਚੇ ਤੇ ਇੱਥੇ ਆ ਕੇ ਕੋਈ ਕੰਮ ਕਰ ਲਾਂਗੇ। ਸੋ ਇਹ ਇੱਛਾ ਸੀ ਦੋਨਾਂ ਬੱਚਿਆਂ ਦੀ। ਚਲੋ ਮੈਂ ਵੀ ਚਾਹੁੰਦੀ ਸਾਂ ਬਾਹਰ ਚਲੇ ਜਾਣ ਤੇ ਕੁਝ ਸੈੱਟ ਹੋ ਜਾਣ, ਤੇ ਮਹਾਰਾਜ ਦੀ ਕਿਰਪਾ ਸਦਕਾ ਇਵੇਂ ਦਾ ਕੋਈ ਸਾਡਾ ਕਾਰ ਜਿਹੜਾ ਅੜਿੱਕੇ ਵਿੱਚ ਆ ਗਿਆ, ਨਾ ਮੇਰੀ ਬੱਚੀ ਦਾ ਵੀਜ਼ਾ ਲੱਗਦਾ ਸੀ ਤੇ ਨਾ ਮੇਰੇ ਮੁੰਡੇ ਦੇ ਜਿਹੜੇ ਬੈਂਡ ਆਉਂਦੇ ਸੀ। ਕਹਿੰਦੇ ਮਹਾਰਾਜ ਦੀ ਕਿਰਪਾ ਹੋਈ, ਇੱਕ ਦਿਨ ਅਚਾਨਕ ਮੇਰੀ ਬੱਚੀ ਜਿਹੜੀ ਸੀ ਉਹ ਫੋਨ ਤੇ YouTube ਤੇ ਸੁਣਦੀ ਸੀ ਕਿਸੇ ਨੇ, ਖਾਲਸਾ ਜੀ ਦਾਸ ਦੀ ਵੀਡੀਓ ਹੈ, ਵਾਹਿਗੁਰੂ ਜਾਣੇ ਮੈਨੂੰ ਚੇਤਾ ਨਹੀਂ, ਜਾਂ ਕਿਸੇ ਹੋਰ ਦੀ, ਕਿ ਉਹਦੇ ਵਿੱਚ ਲਿਖਿਆ ਸੀ ਵੀ ਸ਼ਾਇਦ ਉਹ ਦਾਸ ਦੀ ਵੀਡੀਓ ਹੀ ਹੈ ਕਿ ਇੱਕ ਖਾਲਸਾ ਜੀ ਭੈਣ ਦੀ ਵੀਡੀਓ ਦਾਸ ਨੇ ਪਾਈ ਸੀ ਹੱਡ ਬੀਤੀ, ਉਹਦੇ ਬੈਂਡ ਨਹੀਂ ਸੀ ਆਉਂਦੇ, ਉਹਨੇ ਮਹਾਰਾਜ ਦੇ ਘਰ ਚੁਪਹਿਰੇ ਕੱਟੇ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਉਹ ਭੈਣ ਨੇ ਕਿਤੇ ਉਹ ਵਾਲੀ ਵੀਡੀਓ ਜਿਹੜੀ ਸੁਣ ਲਈ, ਉੱਥੇ YouTube ਤੇ ਖੋਲ ਕੇ ਵੇਖੀ ਵੀ ਉਹ ਜਿਹਦੇ ਬੈਂਡ ਨਹੀਂ ਆਉਂਦੇ ਉਹ ਕਿੱਦਾਂ। ਉਹਨੇ ਆਪਣੇ ਭਰਾ ਨੂੰ ਸੁਣਾਈ ਤੇ ਉਹਦਾ ਭਰਾ ਸੁਣ ਕੇ ਕਹਿੰਦਾ ਵੀ ਮੈਂ ਜ਼ਰੂਰ ਜਾਇਆ ਕਰਨਾ, ਵੀ ਮਹਾਰਾਜ ਕਿਰਪਾ ਕਰਨ ਮੈਂ ਬਾਹਰ ਜਾਣਾ ਚਾਹੁੰਦਾ। ਉਹਦੀ ਇੱਛਾ ਜਾਗ ਵੀ ਮਹਾਰਾਜ ਦੀ ਕਿਰਪਾ ਹੋ ਗਈ ਤੇ ਖਾਲਸਾ ਜੀ ਉਹ ਜਿਹੜਾ ਭਰਾ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ। ਉੱਥੇ ਜਾ ਕੇ ਮਹਾਰਾਜ ਦੇ ਦਰ ਤੇ ਵੇਖਿਆ ਚੁਪਹਿਰਾ ਕਿਵੇਂ ਸੰਗਤ ਕੱਟਦੀ ਹੈ, ਪਹਿਲੀ ਵਾਰ ਗਿਆ, ਅਰਦਾਸ ਕਰਾਈ ਤੇ ਹੌਲੀ ਹੌਲੀ ਖਾਲਸਾ ਜੀ ਉਹ ਪਤਾ ਨਹੀਂ ਮੈਨੂੰ ਇਹ ਮੈਂ ਕਹਿ ਨਹੀਂ ਰਿਹਾ ਕਿ ਮੇਰੀਆਂ ਵੀਡੀਓ ਆ ਜਾਂ ਕਿਸੇ ਹੋਰ ਦੀਆਂ, ਉਹ ਨਹੀਂ ਮੈਨੂੰ ਉਹਨਾਂ ਨੇ ਕਲੀਅਰ ਕੀਤਾ। ਕਹਿੰਦੇ ਉਹ ਲਗਾਤਾਰ ਫਿਰ ਅਸੀਂ ਉਹ ਹੱਡ ਬੀਤੀਆਂ ਸੁਣਨੀਆਂ ਸ਼ੁਰੂ ਕੀਤੀਆਂ। ਬਾਕੀ ਖਾਲਸਾ ਜੀ ਲਗਾਤਾਰ ਦਾਸ ਨੇ ਹੀ ਪਾਉਣੀਆਂ ਸ਼ੁਰੂ ਕੀਤੀਆਂ। ਬਾਕੀ ਦਾਸ ਦੀਆਂ ਵੀਡੀਓ ਸੁਣ ਸੁਣ ਕੇ ਕਈਆਂ ਨੇ ਪਾਈਆਂ ਨੇ, ਉਹ ਚਲੋ ਬਾਅਦ ਦੀ ਗੱਲ ਹੈ, ਮਹਾਰਾਜ ਸੱਚੇ ਪਾਤਸ਼ਾਹ ਜਾਣੀ ਜਾਣ ਹੈ।
ਔਰ ਖਾਲਸਾ ਜੀ ਫਿਰ ਉਹ ਵੀਰ ਜਿਹੜਾ ਜਾਣਾ ਸ਼ੁਰੂ ਹੋ ਗਿਆ, ਮਹਾਰਾਜ ਦੀ ਕਿਰਪਾ ਨਾਲ ਨਾ ਉਹ ਡੇਢ ਕੁ ਮਹੀਨਾ ਗਿਆ। ਡੇਢ ਕੁ ਮਹੀਨਾ ਜਦੋਂ ਗਿਆ ਤੇ ਉਸ ਤੋਂ ਬਾਅਦ ਉਹਨੇ ਪੇਪਰ ਦਿੱਤਾ, ਮਹਾਰਾਜ ਦੀ ਕਿਰਪਾ ਨਾਲ ਉਹਦੇ ਬੈਂਡ ਆ ਗਏ, ਉਹਦੇ ਵਧੀਆ ਬੈਂਡ ਆ ਗਏ। ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਜਦੋਂ ਬੈਂਡ ਆ ਗਏ ਤੇ ਉਹਦੀ ਭੈਣ ਨੂੰ ਵੀ ਹੋਇਆ ਵੀ ਬਾਈ ਇਹ ਉੱਥੇ ਜਾ ਕੇ ਇਹਨੇ ਸੇਵਾ ਕੀਤੀ ਆ, ਚੁਪਹਿਰੇ ਕੱਟੇ, ਇਹਦੇ ਬੈਂਡ ਆ ਗਏ, ਕਿਉਂ ਨਾ ਮੈਂ ਜਾਵਾਂ, ਮੈਂ ਵੀ ਜਾ ਕੇ ਵੇਖਾਂ ਵੀ ਮੇਰਾ ਵੀ ਵੀਜ਼ਾ ਆ ਜਾਊਗਾ। ਤੇ ਉਹ ਦੋਵੇਂ ਮਾਵਾਂ ਧੀਆਂ ਤੇ ਤਿੰਨੇ ਜਾਣੇ ਪਰਿਵਾਰ ਦੇ ਤਿੰਨੋਂ ਹੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਏ। ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਆਪਣੇ ਦਰ ਬੁਲਾ ਲਏ ਤੇ ਖਾਲਸਾ ਜੀ ਸੇਵਾ ਕੀਤੀ ਰੱਜ ਰੱਜ ਕੇ। ਕਈ ਹੁੰਦੇ ਮੇਰੇ ਵਰਗੇ, ਗੱਲਾਂ ਕਰ ਲੈਣੀਆਂ ਜ਼ਿਆਦਾ ਤੇ ਸੇਵਾ ਖਾਲਸਾ ਜੀ ਹੋਣੀ ਨਾ। ਤੇ ਆਪਣਾ ਉਹ ਕੰਮ ਹੈ, ਮਹਾਰਾਜ ਨੇ ਬੋਲ ਵੀ ਬੋਲਿਆ ਕਿ ਸੇਵਾ ਥੋੜ੍ਹੀ ਮੰਗਣ ਬਹੁਤਾ, ਮੰਗਣਾ ਸਾਡਾ ਜ਼ਿਆਦਾ ਹੈ, ਸੇਵਾ ਸਾਡੀ ਥੋੜ੍ਹੀ ਹੈ। ਝੂਰਦੇ ਅਸੀਂ ਚੌਵੀ ਘੰਟੇ ਰਹਿੰਦੇ ਹਾਂ। ਖਾਲਸਾ ਜੀ ਜੇ ਗੁਰੂ ਜੀ ਅੱਗੇ ਅਰਦਾਸ ਕਰ ਦਿੱਤੀ ਹੈ ਨਾ, ਫਿਰ ਆਪਣੇ ਅੰਦਰ ਥੋੜ੍ਹਾ ਜਿਹਾ ਧਰਵਾਸ ਜ਼ਰੂਰ ਰੱਖਿਆ ਕਰੋ। ਮੈਂ ਮੰਨਦਾ ਹਾਂ ਕਿ ਬੰਦੇ ਕੋਲੋਂ ਹੁੰਦਾ ਨਹੀਂ ਧਰਵਾਸ, ਜਦੋਂ ਬੰਦਾ ਫਿਕਰ ਵਿੱਚ ਝੋਰੇ ਵਿੱਚ ਹੋਵੇ ਕਈ ਹੱਥ ਪੈਰ ਮਾਰਦਾ, ਪਰ ਖਾਲਸਾ ਜੀ ਜੇ ਥੋੜ੍ਹਾ ਜਿਹਾ ਉਦਮ ਕਰਕੇ ਮਹਾਰਾਜ ਦੇ ਘਰ ਕੀਤੀ ਹੋਈ ਅਰਦਾਸ ਕਰਕੇ ਆਪਾਂ ਸਬਰ ਧਾਰਨ ਕਰ ਲਈਏ ਨਾ, ਤੇ ਉਹ ਕਾਰਜ ਮਹਾਰਾਜ ਦੀ ਕਿਰਪਾ ਨਾਲ ਸਵਰ ਜਾਂਦਾ, ਸਵਾਰ ਦਿੰਦੇ ਸਤਿਗੁਰੂ। ਸੋ ਇੱਦਾਂ ਤਿੰਨੇ ਜਾਣੇ ਚਲੇ ਗਏ ਮਹਾਰਾਜ ਦੇ ਘਰ ਤੇ ਉਹ ਭੈਣ ਕਹਿੰਦੀ ਮੇਰੇ ਵੀਰ ਦੇ ਬੈਂਡ ਆ ਗਏ, ਉਹਨੇ ਵੀ ਅਪਲਾਈ ਕਰਤਾ ਤੇ ਮੈਂ ਵੀ ਕੀਤਾ ਸੀਗਾ, ਪਰ ਮੇਰਾ ਲੱਗਦਾ ਨਹੀਂ ਸੀ। ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਤੇ ਮੇਰੇ ਭਰਾ ਨੇ ਸੀ ਦੋਵਾਂ ਰਲ ਕੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ ਮਹਾਰਾਜ ਸਾਡਾ ਬਾਹਰ ਦਾ ਵੀਜ਼ਾ ਲੱਗ ਜਾਵੇ, ਸਾਡੇ ਕਿਤੋਂ ਨਾ ਕਿਤੋਂ ਦੇ ਵੀਜ਼ੇ ਲੱਗ ਜਾਣ, ਅਸੀਂ ਬਾਹਰ ਜਾਣਾ ਚਾਹੁੰਦੇ ਹਾਂ, ਤੇ ਜੇ ਤੁਸੀਂ ਦਇਆ ਮਿਹਰ ਕਰ ਦਿਓ ਤੇ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੇ ਲੰਗਰ ਵਿੱਚ ਸੇਵਾ ਕਰਕੇ ਜਾਵਾਂਗੇ। ਜਦੋਂ ਸਾਡੇ ਵੀਜ਼ੇ ਲੱਗਣਗੇ ਇੱਕ ਹਫ਼ਤਾ ਮਹਾਰਾਜ ਅਸੀਂ ਸੇਵਾ ਤੁਹਾਡੇ ਦਰ ਕਰਾਂਗੇ। ਇੱਦਾਂ ਅਰਦਾਸ ਕੀਤੀ। ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ, ਮਹਾਰਾਜ ਦੀ ਦਇਆ ਹੋਈ। ਡੇਢ ਡੇਢ ਦੋ ਦੋ ਮਹੀਨੇ ਦੋਵਾਂ ਭੈਣ ਭਰਾਵਾਂ ਨੂੰ ਤੇ ਮਾਤਾ ਜੀ ਨੂੰ ਹੋ ਗਿਆ ਸੀ ਚੁਪਹਿਰਾ ਕੱਟਦੇ ਹਾਂ ਤੇ ਕਾਰਜ ਨਹੀਂ ਸਵਰਿਆ। ਤੇ ਕਿਸੇ ਨੂੰ ਪੁੱਛਿਆ ਇਹਨਾਂ ਨੇ, ਜੋੜੇ ਘਰ ਵਿੱਚ ਕੋਈ ਸਿੰਘ ਸੀ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਉਹ ਜਾਣਦਾ ਸੀ ਸ਼ਹੀਦੀ ਦੇਗ ਬਾਰੇ। ਤੇ ਉਹ ਅਚਾਨਕ ਗੱਲਾਂ ਚੱਲ ਪਈਆਂ ਬਾਹਰ ਬੈਠਿਆਂ, ਤੇ ਗੱਲਾਂ ਚੱਲਦਿਆਂ ਇੱਕ ਦੂਜੇ ਨਾਲ ਜਿੱਦਾਂ ਆਪਾਂ ਕਰ ਹੀ ਰਹਿੰਦੇ ਸੰਗਤ ਵਿੱਚ ਬੈਠਿਆਂ, ਉਹ ਕਹਿੰਦੇ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਟਾਹਲਾ ਸਾਹਿਬ ਤੇ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਜਾਓ, ਉੱਥੇ ਸ਼ਹੀਦੀ ਦੇਗ ਕਰਾਓ, ਮਹਾਰਾਜ ਜ਼ਰੂਰ ਤੁਹਾਡੀ ਕਿਰ- ਤੁਹਾਡੇ ਤੇ ਮਿਹਰ ਕਰੂਗੇ। ਇੱਧਰ ਚੁਪਹਿਰੇ ਵੀ ਕੱਟੋ, ਸ਼ਹੀਦੀ ਦੇਗ ਵੀ ਕਰਾਓ। ਕਹਿੰਦੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਦਇਆ ਹੋਈ ਤੇ ਅਸੀਂ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ ਰਸਤ ਲੈ ਕੇ ਗਏ। ਉੱਥੇ ਰਸਤ ਦਿੱਤੀ, ਵਿੱਚ ਪਰਚੀ ਲਿਖ ਕੇ ਪਾ ਦਿੱਤੀ, ਜਿੱਦਾਂ ਸਾਨੂੰ ਪਤਾ ਲੱਗਾ ਉਵੇਂ ਅਸੀਂ ਕਰਤਾ। ਚੁਪਹਿਰਾ ਕੱਟਦੇ ਰਹੇ। ਕਹਿੰਦੇ ਪੰਦਰਾਂ ਵੀਹ ਦਿਨ ਹੋਰ ਹੋਏ ਸੀਗੇ, ਦੋ ਕੁ ਹਫ਼ਤੇ ਲਾ ਲਓ, ਤੇ ਅਸੀਂ ਫਿਰ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ ਗਏ ਚੁਪਹਿਰੇ ਕਰਦੇ। ਕਹਿੰਦੇ ਅਸੀਂ ਦੋਵੇਂ ਭੈਣ ਭਰਾ ਖੜੇ ਸਾਂ, ਮਾਤਾ ਜੀ ਸਾਡੇ ਅੰਦਰ ਸੀ। ਕਹਿੰਦੇ ਅਸੀਂ ਖੜੇ ਸਾਂ ਤੇ ਉੱਥੇ ਜਦੋਂ ਦੂਜੇ ਬੰਨੇ ਖਾਲਸਾ ਜੀ ਵੱਡਾ ਗੇਟ ਜਾਂਦਾ, ਉੱਥੇ ਦੋ ਨਿਹੰਗ ਸਿੰਘ ਗੱਲਾਂ ਕਰਨ ਵੀ ਚੋਕਰ ਮੁੱਕਾ ਹੋਇਆ ਆਪਣੇ, ਜੇ ਚੋਕਰ ਲੈ ਆਈਏ, ਬਾਬਾ ਜੀ ਨੂੰ ਬੇਨਤਾ ਕਰੀਏ ਚੋਕਰ ਲੈ ਆਈਏ। ਤੇ ਕਹਿੰਦੇ ਉਹ ਭੈਣ ਕਹਿੰਦੀ ਵੀ ਮੈਂ, ਉਹ ਮਾਤਾ ਜੀ ਦੱਸਦੇ ਵੀ ਮੇਰੀ ਕੁੜੀ ਨੇ ਸੁਣਿਆ ਤੇ ਉਹ ਕਹਿਣ ਲੱਗੀ, ਉਹਨੇ ਮੈਨੂੰ ਦੱਸਿਆ ਵੀ ਮੰਮੀ ਇੱਦਾਂ ਬਾਬਾ ਜੀ ਹੁਣੀ ਇੱਥੇ ਚੋਕਰ ਦੀ ਕੋਈ ਘੋੜਿਆਂ ਨੂੰ ਸ਼ਾਇਦ ਪਾਉਣ ਵਾਸਤੇ ਮੰਗਦੇ, ਆਪਾਂ ਨਾ ਸੇਵਾ ਕਰ ਲਈਏ। ਕਹਿੰਦੇ ਅਸੀਂ ਗਏ, ਅਸੀਂ ਉੱਥੇ ਸਿੰਘ ਸੀ, ਉਹਨਾਂ ਨਾਲ ਗੱਲ ਕੀਤੀ ਵੀ ਚੋਕਰ ਅਸੀਂ ਮਾਇਆ ਦੇ ਦਿੰਦੇ ਹਾਂ, ਚੋਕਰ ਲੈ ਆਈਏ। ਉਹ ਸਾਡੇ ਨਾਲ ਗਏ, ਅਸੀਂ ਆਟੋ 'ਚ ਬੈਠ ਕੇ ਗਏ ਤੇ ਖਾਲਸਾ ਜੀ ਥੋੜ੍ਹੀ ਜਿਹੀ ਦੂਰ ਦੁਕਾਨਾਂ ਸੀਗੀਆਂ, ਉੱਥੋਂ ਅਸੀਂ ਚੋਕਰ ਚੁਕਾਇਆ, ਦਸ ਬੋਰੀਆਂ ਚੋਕਰ ਲੈ ਕੇ ਦਿੱਤੀਆਂ। ਹਾਂ, ਅਸੀਂ ਚੱਲੇ ਸਾਂ, ਸਾਨੂੰ ਉਹ ਕਹਿੰਦੇ ਨਹੀਂ ਤੁਸੀਂ ਨਾਲ ਆਓ, ਉੱਥੇ ਅਰਦਾਸ ਤੁਹਾਡੀ ਕਰਦੇ ਹਾਂ। ਜਦੋਂ ਅਸੀਂ ਨਾਲ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਗਏ, ਉੱਥੇ ਸਿੰਘ ਖਾਲਸਾ ਜੀ ਅੰਦਰ ਹੁੰਦਾ ਕਈ ਵਾਰ, ਉਹਨਾਂ ਨੇ ਕਿਹਾ ਵੀ ਤੁਸੀਂ ਚੋਕਰ ਦਿੱਤਾ, ਤੁਹਾਡੀ ਅਰਦਾਸ ਕਰਦੇ, ਕੀ ਚਾਹੁੰਦੇ ਹੋ ਤੁਸੀਂ? ਕਹਿੰਦੇ ਅਸੀਂ ਦੋਵੇਂ ਭੈਣ ਭਰਾਵਾਂ ਨੇ ਕਿਹਾ ਕਿ ਬਾਬਾ ਜੀ ਸਾਡੇ ਬੈਂਡ ਆਏ ਹੋਏ ਆ, ਸਾਡਾ ਵੀਜ਼ਾ ਲੱਗ ਜਾਵੇ, ਸਾਡਾ ਵੀਜ਼ਾ ਆ ਜਾਵੇ। ਵੀ ਪਹਿਲਾਂ ਭੈਣ ਕਹਿੰਦੀ ਮੈਨੂੰ ਤਾਂ ਬਹੁਤ ਦਿੱਕਤ ਹੋਈ ਆ, ਪਰ ਭਰਾ ਮੇਰੇ ਨੂੰ ਪਹਿਲੀ ਵਾਰੀ ਲਾਇਆ, ਜੇ ਕਿਰਪਾ ਹੋ ਜੇ ਸਾਡੇ ਵੀਜ਼ੇ ਲੱਗ ਜਾਣ ਤੇ ਮਹਾਰਾਜ ਕਿਰਪਾ ਕਰ ਦੇਣ। ਤੇ ਉਹ ਸਿੰਘ ਨੇ ਖਾਲਸਾ ਜੀ ਅਰਦਾਸ ਕਰਤੀ, ਮਹਾਰਾਜ ਜੀ ਆਪ ਜੀ ਦੇ ਸੇਵਕ ਆਪ ਜੀ ਦੀਆਂ ਘੋੜਿਆਂ ਵਾਸਤੇ ਮਹਾਰਾਜ ਦਾਣੇ ਦੀ ਦਾਣੇ ਫੱਕੇ ਦੀ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਕਰਦੇ, ਇਹਨਾਂ ਦਾ ਆਹ ਕਾਰਜ ਆ ਫਤਿਹ ਕਰੋ। ਤੇ ਉਹ ਭੈਣ ਕਹਿੰਦੀ ਵੀ ਭੈਣ ਭਰਾ ਦੋਵੇਂ ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਸਾਡਾ ਵਿਸ਼ਵਾਸ ਜਿਹਾ ਬਣ ਗਿਆ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ। ਉਹ ਤੋਂ ਬਾਅਦ ਅਗਲੇ ਐਤਵਾਰ ਘਰ ਆ ਗਏ। ਉਹ ਤੋਂ ਅਗਲੇ ਐਤਵਾਰ ਅਸੀਂ ਚੁਪਹਿਰੇ ਤੇ ਗਏ, ਸਾਡੀ ਮਾਤਾ ਨਹੀਂ ਗਈ ਸੀ, ਦੋਵੇਂ ਭੈਣ ਭਰਾ ਗਏ। ਅਸੀਂ ਚੁਪਹਿਰਾ ਕੱਟ ਕੇ ਆਏ ਸੀ। ਉਸ ਦਿਨ ਮੇਰੇ ਮਨ 'ਚ ਆਈ ਜਾਵੇ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੇ ਤੇ ਜ਼ਰੂਰ ਕਿਰਪਾ ਕਰਨੀ ਹੈ। ਤੇ ਭੈਣ ਕਹਿੰਦੀ ਮੈਂ ਸੋਚੀ ਜਾਵਾਂ ਵੀ ਜੇ ਮੇਰੇ ਤੇ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰ ਦੇਣ ਨਾ, ਤੇ ਮੈਂ ਪੰਜਾਹ ਬੋਰੇ ਚੋਕਰ ਦੇ ਬਾਬਾ ਦੀਪ ਬਾਬਾ ਨੂਰ ਸਿੰਘ ਸਾਹਿਬ ਦੇ ਘਰ ਘੋੜਿਆਂ ਨੂੰ ਦੇਵਾਂਗੀ। ਇਹ ਖਾਲਸਾ ਜੀ ਅਰਦਾਸ ਕਰ ਲਈ, ਮਹਾਰਾਜ ਦੀ ਕਿਰਪਾ ਵਰਤੀ, ਚੁਪਹਿਰੇ ਕੱਟ ਕੇ ਗਏ ਤੇ ਖਾਲਸਾ ਜੀ ਖਬਰ ਆਈ, ਅਗਲੇ ਦਿਨ ਫੋਨ ਆਇਆ ਤੇ ਭੈਣ ਦਾ ਵੀਜ਼ਾ ਲੱਗ ਗਿਆ। ਮਹਾਰਾਜ ਦੀ ਕਿਰਪਾ ਵਰਤ ਗਈ। ਵੇਖੋ ਖਾਲਸਾ ਜੀ ਸਤਿਗੁਰੂ ਨੇ ਕੀ ਆਪਾਂ ਸੇਵਾ ਹੀ ਸੁੱਖੀ ਹੈ ਨਾ ਆਪਣੇ ਕੋਲੋਂ ਵੀ ਮਹਾਰਾਜ ਆਹ ਕਰਾਂਗੇ, ਕਾਰਜ ਸਵਰ ਗਿਆ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਗਲੇ ਹਫ਼ਤੇ ਜਿਹੜਾ ਵੀਰ ਸੀ ਉਹਦਾ ਵੀ ਖਾਲਸਾ ਜੀ ਵੀਜ਼ਾ ਆ ਗਿਆ। ਮਹਾਰਾਜ ਨੇ ਕਾਰਜ ਦੋਵਾਂ ਦੇ ਸਵਾਰ ਦਿੱਤੇ। ਸੋ ਸਤਿਗੁਰੂ ਸਦਾ ਸਹਾਈ ਹੈ, ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਂ ਕੀ ਚਰਣੀ ਪਾਈਐ। ਸਾਰਿਆਂ ਸੁੱਖਾਂ ਦਾ ਜਿਹੜਾ ਦਾਤਾ ਹੈ ਉਹਦੇ ਚਰਨੀ ਲੱਗੋ, ਉਹਦੇ ਚਰਨੀ ਲੱਗਿਆਂ ਪ੍ਰਾਪਤੀ ਹੈ। ਖਾਲਸਾ ਜੀ ਆ ਵਿਵਾਦਾਂ ਦੇ ਵਿੱਚੋਂ ਬਚਣਾ ਚਾਹੀਦਾ, ਵਿਵਾਦਾਂ ਤੋਂ ਦੂਰ ਰਹਿਣਾ ਚਾਹੀਦਾ। ਜਿਹੜਾ ਵਿਵਾਦ ਹੁੰਦਾ ਹੈ ਨਾ ਖਾਲਸਾ ਜੀ, ਉਹ ਬੰਦੇ ਦੀ ਮੱਤ ਨੂੰ ਭਟਕਣਾ 'ਚ ਪਾ ਦਿੰਦਾ। ਫਿਰ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਬੰਦਾ ਸਹੀ ਕਿਹੜਾ ਤੇ ਗਲਤ ਕਿਹੜਾ। ਇਸ ਤੋਂ ਚੰਗਾ ਹੈ ਕਿ ਗੁਰੂ ਨਾਨਕ ਸਾਹਿਬ ਜੀਆਂ ਤੇ ਟੇਕ ਰੱਖੋ। ਸੋ ਇਹ ਜਿਹੜੇ ਮੁੱਦੇ ਨੇ ਜਾਂ ਮਾਸ ਦਾ ਜਾਂ ਹੋਰ ਕਈ ਆਣਾ ਆਣਾ ਢਮਕਾਣਾ ਕਈ ਕੁਛ, ਖਾਲਸਾ ਜੀ ਇਹਨਾਂ ਤੋਂ ਬਚੋ। ਕਿਉਂ? ਕਿਉਂਕਿ ਸਮਾਂ ਵੱਡਾ ਬਲੀ ਹੈ, ਸਮਾਂ ਸਾਰਿਆਂ ਨੂੰ ਸਾਰਿਆਂ ਦੇ ਆਨਸਰ ਦੇਵੇਗਾ। ਆਉਣ ਵਾਲਾ ਸਮਾਂ ਬਹੁਤ ਮਾੜਾ ਹੈ। ਨਾਮ ਜਪੀਏ, ਨਾਮ ਦਾ ਖਾਲਸਾ ਜੀ ਗੁਣਗਾਨ ਕਰੀਏ। ਜਿਹੜੀ ਫੌਜ ਨੂੰ ਅਸੀਂ ਨਿੰਦਦੇ ਹਾਂ, ਇਹ ਫੌਜ ਨੇ ਸਾਡੇ ਵਾਸਤੇ ਖੜਨਾ ਹੈ। ਇਹੀ ਫੌਜ ਦੇ ਵਿੱਚ ਨੀਲੇ ਬਾਣੇ ਵਾਲੀ ਫੌਜ, ਜਿੰਨੀ ਸ਼ਹੀਦ ਸਿੰਘ ਫੌਜ ਹੈ ਖਾਲਸਾ ਜੀ, ਨੀਲੇ ਬਾਣੇ ਵਾਲੀ ਫੌਜ ਹੈ, ਸਾਰੀ ਫੌਜ ਉਤਰੇਗੀ, ਸਾਡੀ ਰੱਖਿਆ ਕਰੇਗੀ। ਤੇ ਜੇ ਅਸੀਂ ਆਪਣੇ ਮੁਖ ਨਾਲ ਇਹਨਾਂ ਦੀ ਸਾਰੀ ਉਮਰ ਨਿੰਦਿਆ ਹੀ ਕਰ ਛੱਡੀ, ਫਿਰ ਖਾਲਸਾ ਜੀ ਮਹਾਰਾਜ ਦੀ ਖੁਸ਼ੀ ਪ੍ਰਾਪਤ ਨਹੀਂ ਹੋ ਸਕਦੀ। ਕਿਉਂ ਨਿੰਦਿਆ ਕਿਸੇ ਦੀ ਕਰਨੀ ਹੈ, ਕੋਈ ਬੁਰਾ ਕੋਈ ਭਲਾ। ਪਰ ਮੈਂ ਇਹ ਗੱਲ ਤਾਂ ਕੀਤੀ ਹੈ, ਪਹਿਲਾਂ ਸਟਾਰਟਿੰਗ ਦੇ ਵਿੱਚ ਵਿਚਾਰ ਤਾਂ ਕੀਤੀ ਹੈ ਕਿ ਹੋਰ ਬਹੁਤ ਗੱਲਾਂ ਨੇ, ਨਾਮ ਦਾ ਪ੍ਰਚਾਰ ਕਰੋ, ਨਾਮ ਬਾਰੇ ਕੁਝ ਦੱਸੋ, ਅਭਿਆਸ ਬਾਰੇ ਕੁਝ ਦੱਸੋ।
ਭਜਨ ਬਾਰੇ ਬ- ਕੁਝ ਦੱਸੋ, ਕੋਈ ਬੰਦਗੀ ਬਾਰੇ ਦੱਸੋ, ਮਹਾਰਾਜ ਦੇ ਸਰੂਪ ਸਰੂਪ ਬਾਰੇ ਦੱਸੋ, ਮਹਾਰਾਜ ਦੇ ਦੀਦਾਰ ਬਾਰੇ ਦੱਸੋ। ਬੜੇ ਮੁੱਦੇ ਨੇ ਖਾਲਸਾ ਜੀ, ਬੜੇ ਖਾਲਸਾ ਜੀ ਇਹੋ ਜਿਹੇ ਕੁਐਸਚਨ ਨੇ, ਉਹਨਾਂ ਬਾਰੇ ਕੋਈ ਨਹੀਂ ਬੋਲਦਾ। ਜੇ ਬੋਲਣ ਲੱਗਦੇ ਆ ਤੇ ਖਾਲਸਾ ਜੀ ਇਹੋ ਜਿਹੀਆਂ ਗੱਲਾਂ ਫੜ ਲੈਂਦੇ ਆ ਵੀ ਇੱਥੇ ਕਿਉਂ ਤੇ ਉਹ ਤੇ ਕਿਉਂ। ਸੋ ਸਾਡੇ ਲੋਕਾਂ ਨੂੰ ਅਜੇ ਤੱਕ ਇਹ ਅਕਲ ਨਹੀਂ ਆਈ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਬਲ ਦਿੱਤਾ। ਗੁਰੂ ਨਾਨਕ ਸਾਹਿਬ ਨੇ ਸਾਡੇ ਤੀਰਥ ਇੱਥੇ ਬਣਾ ਦਿੱਤੇ। ਗੁਰੂ ਰਾਮਦਾਸ ਮਹਾਰਾਜ ਦੇ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਖਾਲਸਾ ਜੀ ਪੰਜ ਸਰੋਵਰ ਨੇ, ਸ੍ਰੀ ਮੁਕਤਸਰ ਸਾਹਿਬ ਸਰੋਵਰ ਹੈ। ਸੋ ਇਹ ਵੱਡੇ ਵੱਡੇ ਤੀਰਥ ਮਹਾਰਾਜ ਨੇ ਸਾਨੂੰ ਬਖਸ਼ੇ ਵੀ ਗੁਰਸਿੱਖੋ ਤੁਸੀਂ ਇੱਥੇ ਕਰਨਾ। ਅਫਸੋਸ ਦੀ ਗੱਲ ਹੈ ਕਿ ਸਾਡੇ ਵੱਡੇ ਵੱਡੇ ਜਿਹੜੇ ਚੁਣਾਉਂਦੇ, ਅਸੀਂ ਵੱਡਿਆਂ ਵੱਡੀਆਂ ਜਗ੍ਹਾ ਤੇ ਬਾਏ ਹੋਏ ਖਾਲਸਾ ਜੀ, ਕੋਈ ਕਿਤੇ ਤੁਰਿਆ ਫਿਰਦਾ ਨਹਾਉਣ, ਕੋਈ ਕਿਤੇ ਤੁਰਿਆ ਫਿਰਦਾ, ਉੱਥੇ ਇੰਨੀ ਦੁਨੀਆ ਮਰਨ ਡਈ ਆ, ਉਹ ਕੰਢਿਆਂ ਦੇ ਵਿੱਚ ਗੰਦ ਪਾ ਕੇ ਉੱਥੇ ਹੀ ਖਾਲਸਾ ਜੀ ਉਹ ਲੈਟਰਿੰਗ ਕਰੀ ਜਾਂਦੇ ਆ ਤੇ ਉੱਥੇ ਹੀ ਉਹ ਇਸ਼ਨਾਨ ਕਰੀ ਜਾਂਦੇ ਸਾਡੇ ਪਾਪ ਧੁੱਪ ਕੇ। ਤੇ ਉਹੋ ਜਿਹੇ ਸਾਡੇ ਬੂਝੜ ਜਿਹੜੇ ਉੱਥੇ ਜਾ ਜਾ ਕੇ ਖਾਲਸਾ ਜੀ ਨਹਾਉਂਦੇ ਫਿਰਦੇ ਆ। ਇਹਨਾਂ ਨੂੰ ਇਹ ਅਕਲ ਨਹੀਂ ਆਈ ਵੀ ਭਾਈ ਇੱਥੋਂ ਦਾ ਪ੍ਰਚਾਰ ਕਰੋ, ਇੱਥੇ ਤਾਂ ਤੁਸੀਂ ਆਪਣੇ ਸਰੋਵਰਾਂ ਦੀ ਨਿੰਦਿਆ ਕਰਦੇ ਫਿਰਦੇ ਹੋ। ਸੋ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਸੁਮੱਤ ਬਖਸ਼ਣ। ਆਪ ਜੀ ਸਭ ਸੰਗਤਾਂ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ ਕਿ ਆਪਣੀ ਵਿਵੇਕ ਬੁੱਧ ਰੱਖੋ, ਗੁਰੂ ਨਾਨਕ ਸਾਹਿਬ ਦਾ ਨਾਮ ਲਓ, ਕਿਸੇ ਦੇ ਵਿਵਾਦ ਵਿੱਚ ਨਾ ਆਓ, ਆਪਣਾ ਸਿੱਧਾ ਚੱਲੋ, ਮਹਾਰਾਜ ਨੇ ਤੁਹਾਡੀ ਰੱਖਿਆ ਕਰ ਲੈਣੀ ਹੈ। ਕਿਸੇ ਨੂੰ ਜਵਾਬ ਦੇਣ ਦੀ ਲੋੜ ਨਹੀਂ, ਕਿਉਂਕਿ ਸਮਾਂ ਬਲੀ ਹੈ, ਸਮਾਂ ਜਵਾਬ ਦੇਵੇਗਾ। ਜਿਸ ਵੇਲੇ ਸਮਾਂ ਦਵਾ- ਜਵਾਬ ਦੇਵੇਗਾ ਖਾਲਸਾ ਜੀ, ਉਸ ਵੇਲੇ ਕਿਸੇ ਕੋਲੇ ਜਵਾਬ ਨਹੀਂ ਹੋਵੇਗਾ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।